ਚੱਲ ਰਹੀਆਂ ਨੇ।
ਅੱਜ ਹੋਲਾ ਮਹੱਲਾ, ਕੌਮੀ ਤਿਉਹਾਰ ਹੋਲਾ ਮਹੱਲਾ, ਜਿੱਥੇ ਦੇਸ਼ ਵਿਦੇਸ਼ ਤੋਂ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਾਰੇ ਤਖਤ ਸਾਹਿਬ ਜਿੱਥੇ ਅਸਥਾਨ ਨੇ, ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਬੁੱਢਾ ਦਲ ਦੀ ਛਾਉਣੀ, ਗੁਰਦੁਆਰਾ ਗੁਰੂ ਕਾ ਬਾਗ, ਸ਼ਹੀਦੀ ਬਾਗ, ਸਾਰੇ ਅਸਥਾਨਾਂ ਤੇ ਜਿੱਥੇ ਗੁਰਸਿੱਖ ਸੰਗਤਾਂ ਬਹੁਤ ਵੱਡੀ ਤਾਦਾਦ ਤੇ ਪਹੁੰਚਦੀਆਂ ਨੇ ਤੇ ਉੱਥੇ ਹੀ ਜਿਹੜੇ ਹੈ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਜੰਗਜੂ, ਜਿਹੜੇ ਸਾਰੇ ਨਿਹੰਗ ਸਿੰਘ ਫੌਜਾਂ ਜੰਗੀ ਅਭਿਆਸ ਦਿਖਾਉਂਦੀਆਂ ਨੇ ਤੇ ਉਹਦੇ ਵੀ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚਦੀਆਂ ਨੇ ਗੁਰੂ ਦੀਆਂ ਗੁਰਸਿੱਖ ਸੰਗਤਾਂ। ਜਿਹੜਾ 27, 28 ਤੇ 1 ਜਿਹੜਾ ਮਾਰਚ ਨੂੰ ਸ੍ਰੀ ਕੀਰਤਪੁਰ ਸਾਹਿਬ ਵਿਖੇ ਕੌਮੀ ਤਿਉਹਾਰ ਹੋਲਾ ਮਹੱਲਾ ਮਨਾਇਆ ਜਾ ਰਿਹਾ ਤੇ ਜਿਹੜਾ 2, 3 ਤੇ 4 ਮਾਰਚ ਨੂੰ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਹਰ ਸਾਲ ਦੀ ਤਰ੍ਹਾਂ ਹੀ ਮਨਾਇਆ ਜਾ ਰਿਹਾ। ਗੁਰੂ ਦੀਆਂ ਜਿੱਥੇ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰੇ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ, ਸਾਰੇ ਗੁਰਸਿੱਖ ਸੰਗਤਾਂ, ਸਾਰੇ ਸੰਤ ਮਹਾਂਪੁਰਖ, ਸਾਡੇ ਸਤਿਕਾਰਯੋਗ ਸਿੰਘ ਸਾਹਿਬਾਨ, ਸਾਰਿਆਂ ਨੇ ਇੱਥੇ ਦਰਸ਼ਨ ਦਿਦਾਰੇ ਦੇਣੇ ਨੇ। ਉੱਥੇ ਹੀ ਬੁੱਢਾ ਦਲ ਵੱਲੋਂ ਜਿਵੇਂ ਹਰ ਸਾਲ ਹੀ ਜਿਹੜੇ ਹੈ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜਿਹੜੇ ਉਹ ਪ੍ਰਕਾਸ਼ ਕੀਤੇ ਜਾਂਦੇ ਨੇ ਤੇ ਜਿਹੜੇ ਇੰਟਰਨੈਸ਼ਨਲ ਗੱਤਕਾ ਮੁਕਾਬਲੇ ਵੀ ਬੁੱਢਾ ਦਲ ਵੱਲੋਂ ਹਰ ਸਾਲ ਕਰਵਾਏ ਜਾਂਦੇ ਨੇ ਤੇ ਨਾਲ ਹੀ ਜਿਹੜਾ 2, 3 ਤੇ 4 ਤਰੀਕ ਨੂੰ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ। ਗੁਰੂ ਦੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ। ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਲਾਇਸੈਂਸ ਹੈ ਰਵਾਇਤੀ ਨਿਹੰਗ ਸਿੰਘਾਂ ਦੇ ਧਾਰਮਿਕ, ਉਹ ਵੀ ਰੀਨਿਊ ਕੀਤੇ ਜਾਂਦੇ ਨੇ, ਨਵੇਂ ਬਣਾਏ ਜਾਂਦੇ ਨੇ ਤੇ ਸਾਰੇ ਬਹੁਤ ਗੁਰੂ ਦੀਆਂ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੁੰਦਾ ਹੈ। ਹੋਲੇ ਮਹੱਲੇ ਤੇ ਪਹੁੰਚਣ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਗੁਰਸਿੱਖ ਸੰਗਤਾਂ ਆਉਂਦੀਆਂ ਨੇ। ਖਾਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਜਦੋਂ ਹੋਲਾ ਮਹੱਲਾ ਹੁੰਦਾ, 4 ਤਰੀਕ ਨੂੰ ਮਹੱਲਾ, ਤੇ ਸਾਡੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਹੋਰਾਂ ਨੇ ਵੀ, ਉਹਨਾਂ ਨੇ ਵੀ ਜਿੱਥੇ ਅਪੀਲ ਕੀਤੀ ਹੈ, ਸੰਦੇਸ਼ ਦਿੱਤਾ, ਤੇ ਉੱਥੇ ਹੀ ਹੈ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਜਿੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਤੇ ਉੱਥੇ ਜਿਹੜੇ ਨੇ ਸਾਡੇ ਬਾਣੇ ਦੇ ਵਿੱਚ ਕਈ ਵਾਰੀ ਦੇਖਦੇ ਨਿਹੰਗ ਸਿੰਘ ਫੌਜਾਂ ਜਿਹੜਾ ਬਹੁਤ ਹੀ ਡਿਸਿਪਲਨ ਦੇ ਵਿੱਚ ਰਹਿ ਕੇ ਜਿਹੜਾ ਮਹੱਲਾ ਖੇਡਦੀਆਂ ਨੇ ਤੇ ਜਿਹੜਾ ਗੁਲਾਲ ਸੁੱਟਦੀਆਂ ਨੇ, ਉਹ ਸਾਡੀ ਇੱਕ ਪਰੰਪਰਾ ਹੈ। ਬਹੁਤ ਵਧੀਆ ਢੰਗ ਦੇ ਨਾਲ ਮਹੱਲਾ ਜਿਹੜਾ ਖੇਡਿਆ ਜਾਂਦਾ ਤੇ ਜੰਗਜੂ ਕਰਤੱਵ ਦਿਖਾਉਂਦੇ ਨੇ ਨਿਹੰਗ ਸਿੰਘ ਫੌਜਾਂ, ਗੱਤਕੇ ਦੇ ਜੌਹਰ ਦਿਖਾਉਂਦੇ ਨੇ, ਘੋੜਸਵਾਰੀ ਦੇ ਜੌਹਰ ਦਿਖਾਉਂਦੇ ਨੇ। ਤੇ ਜਿੱਥੇ ਜਿਹੜਾ ਗੁਲਾਲ ਹੈ ਉਹਦੀ ਮਰਿਆਦਾ, ਜਿਹੜੇ ਆ ਕੇ ਬਾਹਰੋਂ ਉਹ ਗੰਦਾ ਰੰਗ ਸੁੱਟਦੇ ਨੇ ਇੱਕ ਦੂਜੇ ਤੇ, ਆਪਣੇ ਜਿਹੜਾ ਕੋਈ ਸਾਡੇ ਨੌਜਵਾਨ ਬੱਚੀਆਂ ਬੱਚੇ ਹੁੰਦੇ ਨੇ ਉਹਨਾਂ ਦੇ ਅੱਖਾਂ ਦੇ ਵਿੱਚ ਸੁੱਟ ਦਿੰਦੇ ਨੇ, ਉਹ ਬਿਲਕੁਲ ਉਹਦੇ ਤੇ ਸਖਤ ਮਨਾਹੀ ਹੋਣੀ ਚਾਹੀਦੀ ਹੈ। ਤੇ ਨਿਹੰਗ ਸਿੰਘ ਫੌਜਾਂ ਇਹੋ ਜਿਹਾ ਕੰਮ ਨਹੀਂ ਕਰਦੀਆਂ ਕਦੇ ਵੀ।
ਜਿਹੜੇ ਹੋਰ ਵੀ ਲੋਕ ਸੰਗਤ ਆਉਂਦੀ ਆ, ਜਿਹੜੇ ਸੰਗਤ ਦੇ ਰੂਪ ਦੇ ਵਿੱਚ ਇਹੋ ਜਿਹਾ ਕੰਮ ਕਰਦੇ ਨੇ, ਤੇ ਉਹਨਾਂ ਨੂੰ ਬੇਨਤੀ ਹੈ ਇਹ ਕੰਮ ਜਿਹੜਾ ਇਹਦੇ ਤੋਂ ਬਹੁਤ ਜਿਹੜਾ ਧਿਆਨ ਦਿੱਤਾ ਜਾਵੇ, ਮਰਿਆਦਾ ਦੇ ਵਿੱਚ ਰਹਿ ਕੇ ਹੀ ਕੰਮ ਜਿਹੜੇ ਆ ਉਹ ਕਾਰਜ ਕੀਤੇ ਜਾਣ। ਨਾਲ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਸਾਡੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਸ਼ਹੀਦੀ ਦੇਗਾਂ ਜਿਹੜੀਆਂ ਗੁਰਦੁਆਰਾ ਸਾਡੀਆਂ ਛਾਉਣੀਆਂ ਦੇ ਵਿੱਚ ਉਹ ਬਹੁਤ ਹੀ ਮਰਿਆਦਾ ਦੇ ਅਨੁਸਾਰ ਸਾਰੇ ਕਾਰਜ ਕਰਦੀਆਂ ਨੇ, ਤੇ ਜਿਹੜੇ ਬਾਹਰ ਸੜਕਾਂ ਤੇ ਤੇ ਜਾਂ ਆਪਣੇ ਬੈਠੇ ਹੁੰਦੇ ਨੇ, ਦੁਕਾਨਾਂ ਲਾ ਕੇ ਵੇਚਦੇ ਨੇ, ਨਿਹੰਗ ਸਿੰਘਾਂ ਦੇ ਬਾਣੇ 'ਚ ਕਈ ਵੈਸੇ ਵੀ ਬੈਠੇ ਹੁੰਦੇ ਨੇ, ਉਹ ਜਿਹੜਾ ਦੇਗ ਜਿਹੜਾ ਉਹਨੂੰ ਭੰਗ ਕਹਿ ਕੇ ਵੇਚਦੇ ਨੇ, ਉਹ ਸਾਡੇ ਆਪਣੇ ਮਰਿਆਦਾ ਦੇ ਬਿਲਕੁਲ ਉਲਟ ਹੈ। ਉਹਦੇ ਤੇ ਜਿਹੜੇ ਆ ਸਰਕਾਰ ਨੂੰ ਵੀ ਤੇ ਸਾਡੀਆਂ ਨਿਹੰਗ ਸਿੰਘ ਫੌਜਾਂ ਵੀ ਉਹਨਾਂ ਦੇ ਬਿਲਕੁਲ ਸਖਤ ਖਿਲਾਫ ਨੇ। ਇਹੋ ਜਿਹੇ ਕੰਮ ਨਹੀਂ ਹੋਣੇ ਚਾਹੀਦੇ ਜਿਹੜੇ ਸ਼ਹੀਦੀ ਦੇਗਾਂ ਦੀ ਬਦਨਾਮੀ ਕਰਦੇ ਨੇ। ਤੇ ਨਾਲ ਹੀ ਬੇਨਤੀ ਹੈ, ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਆਪਾਂ ਆਓ ਵੱਧ ਚੜ੍ਹ ਕੇ ਕੌਮੀ ਤਿਉਹਾਰ ਹੋਲੇ ਮਹੱਲੇ ਤੇ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਆਓ ਆਪਾਂ ਸਾਰੇ ਜਿਹੜੇ ਹੈ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਕੇ ਦਰਸ਼ਨ ਦਿਦਾਰੇ ਕਰੀਏ।
ਬਾਬਾ ਜੀ, ਜਿਵੇਂ ਟ੍ਰੈਫਿਕ ਦੇ ਸੰਬੰਧੀ ਤੁਹਾਡੀ ਗੱਲਬਾਤ ਪ੍ਰਸ਼ਾਸਨ ਦੇ ਨਾਲ ਹੋਈ ਹੈ ਤੇ ਇਸ ਤੋਂ ਇਲਾਵਾ
ਉਹ ਡੀਸੀ ਸਾਹਿਬ ਵੀ ਸਾਡੇ ਆਪਣੇ ਇੱਥੇ ਜਿਹੜੇ ਆਏ ਗੁਰਦੁਆਰਾ ਗੁਰੂ ਕਾ ਬਾਗ ਸਾਹਿਬ ਵਿਖੇ, ਸਾਰੇ ਉਹ ਵੀ ਸਟੇਡੀਅਮ ਦਾ ਵੀ ਦੌਰਾ ਕੀਤਾ ਤੇ ਸਾਰੇ ਵੱਖ-ਵੱਖ ਉਹਨਾਂ ਨੇ ਜਿੱਥੇ ਮੇਲੇ ਦੇ ਵਿੱਚ ਕੀ ਕੀ ਜ਼ਰੂਰਤ ਸਹੂਲਤਾਂ ਚਾਹੀਦੀਆਂ ਨੇ ਸੰਗਤਾਂ ਵਾਸਤੇ, ਨਿਹੰਗ ਸਿੰਘ ਫੌਜਾਂ ਨੂੰ ਕੋਈ ਵੀ ਕਮੀ ਨਾ ਹੋਵੇ, ਉਹਦੇ ਵਾਸਤੇ ਉਹਨਾਂ ਨੇ ਗੁਰਮਤਾ ਕੀਤਾ। ਤੇ ਉਹ ਜਿਹੜਾ ਜਿੱਥੇ ਟ੍ਰੈਫਿਕ ਦੀ ਸਮੱਸਿਆ, ਜਦੋਂ ਮਹੱਲੇ ਚੜ੍ਹਦੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ, ਤੇ ਉਹ ਆਪਣੇ ਜਿਹੜਾ ਉਹ ਟ੍ਰੈਫਿਕ ਦੀ ਸਮੱਸਿਆ ਵਾਸਤੇ, ਬੈਰੀਕੇਟਿੰਗ ਜਦੋਂ ਘੋੜੇ ਭੱਜਦੇ ਨੇ ਉਹਦੇ ਵਾਸਤੇ ਤੇ ਜਿਹੜੇ ਉਹ ਗੁਰਮਤੇ ਜਿਹੜੇ ਕੀਤੇ ਗਏ। ਤੇ ਉਹਨਾਂ ਨੇ ਵੀ ਬਹੁਤ ਵਧੀਆ ਕਿਹਾ ਕਿ ਜੋ ਵੀ ਨਿਹੰਗ ਸਿੰਘ ਫੌਜਾਂ ਨੂੰ ਕੋਈ ਕਮੀ ਕੋਈ ਲੱਗਦੀ ਹੈ ਉੱਥੇ ਸਾਨੂੰ ਦੱਸੋ, ਅਸੀਂ ਉਹ ਪੂਰਾ ਵਧੀਆ ਕਰਾਂਗੇ। ਨਾਲ ਹੀ ਪੰਜਾਬ ਸਰਕਾਰ ਨੂੰ ਜਿਹੜੀ ਹੈ, ਜਦੋਂ ਇੱਥੇ ਆਪਾਂ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਤੇ ਨਾਲ ਹੀ 350 ਸਾਲਾ ਗੁਰਤਾ ਗੱਦੀ, ਉਹਦੇ ਜਿਹੜੇ ਵੱਡੇ ਮੁੱਖ ਸਮਾਗਮ ਸੀ ਪੰਜਾਬ ਸਰਕਾਰ ਵੱਲੋਂ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਜਿਹੜੇ ਕੀਤੇ ਗਏ। ਮੈਂ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਯਾਦ ਕਰਾਉਂਦਾ ਕਿ ਤੁਸੀਂ ਇੱਥੇ ਐਲਾਨ ਕੀਤਾ ਸੀ ਤੇ ਆਹ ਜਿਹੜੀ ਯੂਨੀਵਰਸਿਟੀ ਤੇ ਜਿਹੜਾ ਸਟੇਡੀਅਮ, ਜਿਵੇਂ ਬੁੱਢਾ ਦਲ ਦੇ ਮੁਖੀ ਕਹਿਣਗੇ ਨਿਹੰਗ ਸਿੰਘ ਫੌਜਾਂ, ਮੈਂ ਉਵੇਂ ਹੀ ਜਿਹੜਾ ਉਹ ਸਟੇਡੀਅਮ ਹੁਣ ਆਪਣੇ ਉਹ ਜਿਹੜਾ ਐਤਕੀ ਤੇ ਚਲੋ ਜਲਦੀ ਦੀ ਨੇੜੇ ਸੀ ਕੰਮ, ਇੱਕ ਸਾਲ ਇਹਨਾਂ ਦਾ ਰਹਿੰਦਾ, ਉਦੋਂ ਤੱਕ ਜਿਹੜਾ ਸਟੇਡੀਅਮ ਵੀ ਤੇ ਯੂਨੀਵਰਸਿਟੀ ਵੀ ਹੈ ਜਿਹੜਾ ਐਲਾਨ ਕੀਤੇ ਨੇ ਇਹਨਾਂ ਨੇ ਜਿਹੜੇ ਵੀ ਕੰਮਾਂ ਦੇ, ਉਹ ਜਿਹੜੇ ਆਪਣੇ ਅਧੂਰੇ ਨਹੀਂ ਰਹਿਣੇ ਚਾਹੀਦੇ, ਉਹ ਕਾਰਜ ਪੂਰੇ ਹੋਣੇ ਚਾਹੀਦੇ ਨੇ। ਚਰਨ ਗੰਗਾ ਸਟੇਡੀਅਮ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਆਪ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ ਦੋ ਦੋ ਟੀਮਾਂ ਬਣਾ ਕੇ, ਉੱਥੇ ਆਪਣੇ ਉਹ ਸਟੇਡੀਅਮ ਜਿਹੜਾ ਜਿੱਧਰੋਂ ਅਧੂਰਾ ਉਹ ਜਿਹੜੇ ਕਾਰਜ ਉਹ ਪੂਰੇ ਕਰਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਵੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬਾਬਾ ਬਲਬੀਰ ਸਿੰਘ ਜੀ ਦੇ ਨਾਲ ਅੱਜ ਸਾਡੀ ਮੀਟਿੰਗ ਹੋਈ ਸੀਗੀ। ਪਹਿਲੇ ਬਾਬਾ ਜੀ ਦੇ ਨਾਲ ਅਸੀਂ ਡਿਸਕਸ ਕੀਤਾ ਕਿ ਜ਼ਿਲ੍ਹਾ ਪ੍ਰਸ਼ਾਸਨ ਅਸੀਂ ਕੀ ਕੀ ਤਿਆਰੀ ਕਰ ਰਹੇ ਹਾਂ। ਜਿੱਦਾਂ ਬਾਬਾ ਜੀ ਦਾ ਮੇਨ ਕੰਸਰਨ ਸੀਗਾ, ਜਿਹਦਾ ਆਖਰੀ ਦਿਨ ਮੁਹੱਲਾ ਨਿਕਲਦਾ ਹੈ, ਉਹਦੀ ਬੈਰੀਕੇਡਿੰਗ, ਲੋਕਾਂ ਦੀ ਸੇਫਟੀ ਸਿਕਿਉਰਿਟੀ ਦੇ ਬਾਰੇ ਸਾਡੀ ਡਿਸਕਸ਼ਨ ਹੋਈ ਸੀਗੀ। ਫਿਰ ਅਸੀਂ ਮੌਕੇ 'ਤੇ ਆ ਕੇ ਚੈੱਕ ਕੀਤਾ। ਬਾਬਾ ਜੀ ਨੇ ਦੱਸਿਆ ਕਿ ਜਿੱਦਾਂ ਉਹਨਾਂ ਦੇ ਘੋੜਿਆਂ ਦਾ ਇਵੈਂਟ ਹੁੰਦਾ ਹੈ, ਔਰ ਵੀ ਇਵੈਂਟ ਹੁੰਦੇ, ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਕਈ ਵਾਰ ਲੋਕ ਇੰਜਰਡ ਹੋ ਜਾਂਦੇ, ਉਹ ਐਂਬੂਲੈਂਸ ਲੈ ਕੇ ਜਾਣਾ, ਉਹ ਸਾਰੀ ਚੀਜ਼ ਹੁੰਦੀ ਹੈ। ਤਾਂ ਕਰਕੇ ਫਿਰ ਬਾਬਾ ਜੀ ਸਾਡੇ ਨਾਲ ਆਏ ਸੀਗੇ। ਅਸੀਂ ਉਹਨਾਂ ਨਾਲ ਡਿਸਕਸ ਕੀਤਾ ਹੈ ਕਿੱਦਾਂ ਅਸੀਂ ਬੈਰੀਕੇਡਿੰਗ ਕਰਨੀ ਹੈ, ਕਿੰਨੀ ਲੇਅਰਸ ਆਫ ਬੈਰੀਕੇਡਿੰਗ ਕਰਨੀ ਹੈ, ਲੋਕਾਂ ਦੀ ਸੇਫਟੀ ਸਿਕਿਉਰਿਟੀ ਦੇ ਲਈ ਅਸੀਂ ਕੀ ਕੀ ਅਰੇਂਜਮੈਂਟ ਕਰਨੇ ਹੈ। ਬਾਬਾ ਜੀ ਨੇ ਵੀ ਆਪਦੇ ਸੁਜੈਸ਼ਨ ਦਿੱਤੇ ਹੈ, ਅਸੀਂ ਉਹਨਾਂ ਨੂੰ ਸਾਡੇ ਸੁਜੈਸ਼ਨ ਦਿੱਤੇ ਹੈ, ਤਾਂ ਅਸੀਂ ਉਸ 'ਤੇ ਵਰਕ ਕਰ ਰਹੇ ਹਾਂ। ਔਰ ਜਿੱਦਾਂ ਵੀ ਔਨ the during ਜਦੋਂ ਅਸੀਂ ਇਵੈਂਟ ਦੇ ਨੇੜੇ ਪਹੁੰਚेंगे, ਜਿੰਨਾ ਦੀ ਤਿਆਰੀ ਕਰਨੀ ਹੈ, ਉਹ ਅਸੀਂ ਸਾਡੀ ਤਿਆਰੀ ਅਸੀਂ ਪੂਰੀ ਕਰ ਲਵਾਂਗੇ।